ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਦੀ ਸਿਹਤ ਸੰਭਾਲ ਲਈ ਇੱਕ ਮਹੱਤਵਪੂਰਨ ਕਦਮ ਚੁੱਕਦਿਆਂ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ। ਇਸ ਇਤਿਹਾਸਕ ਫੈਸਲੇ ਸਦਕਾ ਹਰ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦਾ ਇਲਾਜ ਮੁਫਤ ਮਿਲੇਗਾ। ਇਹ ਸੁਵਿਧਾ ਪੰਜਾਬ ਸਰਕਾਰ ਦੇ ਸਰਕਾਰੀ ਅਤੇ ਗੈਰ ਸਰਕਾਰੀ ਹਸਪਤਾਲਾਂ 'ਚ ਵੀ ਉਪਲਬਧ ਹੋਵੇਗੀ।
ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ, ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂ ਜੀ। ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਵਾਧਾ ਕਰ, ਅੱਜ ਅਸੀਂ ਉਹ ਕਰਨ ਲੱਗੇ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਪੈਨਲ ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ, ਬਾਅਦ 'ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ, ਫੇਰ ਇਲਾਜ ਹੁੰਦਾ। ਇਹ ਥੋੜ੍ਹੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ, ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ 'ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ।
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਬਿਹਤਰ ਤੋਂ ਬਿਹਤਰ ਸਿਹਤ ਸੇਵਾਵਾਂ ਦੇਣ ਦੇ ਮਕਸਦ ਨੂੰ ਪੂਰਾ ਕਰਨ ਲਈ ਨਿਰੰਤਰ ਕਾਰਜਸ਼ੀਲ ਹੈ।
ਸਤਲੁਜ ਨੇ ਕਾਫੀ ਵੱਡੀ ਮਾਰ ਮਾਰੀ ਹੈਗੀ ਸੀਗੀ। ਬਿਆਸ ਤੇ ਸਤਲੁਜ ਦੇ ਵਿੱਚ ਜਦੋਂ ਪਾਣੀ ਆਇਆ, ਹਰੀਕੇ ਹੈੱਡ ਤੋਂ ਪਾਣੀ ਛੱਡਿਆ ਗਿਆ ਤਾਂ ਹਰੀਕੇ ਹੈੱਡ ਤੋਂ ਹੁਸੈਨੀਵਾਲਾ ਹੈੱਡ ਆਇਆ ਔਰ ਹੁਸੈਨੀਵਾਲਾ ਹੈੱਡ ਤੋਂ ਅੱਗੇ ਛੱਡਿਆ ਗਿਆ। ਤਾਂ ਜਦੋਂ ਪਾਣੀ ਦਾ ਪੱਧਰ ਵਧਿਆ ਹੈਗਾ ਸੀਗਾ ਤਾਂ ਕਈ ਪਿੰਡਾਂ ਨੂੰ ਮਾਰ ਵੱਜੀ ਹੈਗੀ ਸੀਗੀ। ਫਿਰੋਜ਼ਪੁਰ ਜ਼ਿਲ੍ਹੇ ਦੇ ਕਰੀਬ ਇੱਕ ਸੌ ਤੇਰਾਂ ਪਿੰਡ ਹੈਗੇ ਆ ਜਿਹੜੇ ਪ੍ਰਭਾਵਿਤ ਹੋਏ ਸੀਗੇ। ਇਹਨਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਹੈਗਾ ਸੀਗਾ। ਹੁਣ ਪਾਣੀ ਦਾ ਪੱਧਰ ਘਟਿਆ ਹੈਗਾ, ਪਰ ਬਿਮਾਰੀਆਂ ਫੈਲਣ ਦਾ ਖਦਸ਼ਾ ਜਿਹੜਾ ਹੈ ਉਹ ਜ਼ਿਆਦਾ ਵੱਧ ਜਾਂਦਾ ਹੈਗਾ, ਕਿਉਂਕਿ ਕਈ ਥਾਵਾਂ ਦੇ ਉੱਪਰ ਪਾਣੀ ਖੜਾ ਹੋ ਜਾਂਦਾ ਹੈਗਾ ਜਿਸ ਦੇ ਵਿੱਚ ਮੱਛਰ ਜਿਹੜਾ ਉਹ ਪੈਦਾ ਹੋ ਜਾਂਦਾ, ਮਲੇਰੀਆ ਦਾ ਖਦਸ਼ਾ ਵੱਧ ਜਾਂਦਾ ਹੈਗਾ, ਮੱਛੀਆਂ ਮਰੀਆਂ ਹੁੰਦੀਆਂ ਨੇ ਜਿਸ ਦੇ ਕਰਕੇ ਬਿਮਾਰੀਆਂ ਫੈਲਣ ਦਾ ਖਦਸ਼ਾ ਵੱਧ ਜਾਂਦਾ ਹੈਗਾ। ਤਾਂ ਸਿਹਤ ਵਿਭਾਗ ਦੇ ਵੱਲੋਂ ਮੈਡੀਕਲ ਕੈਂਪ ਜਿਹੜੇ ਨੇ ਉਹ ਲਗਾਏ ਜਾ ਰਹੇ ਹੈਗੇ ਆ। ਵੱਖ-ਵੱਖ ਜੇ ਗੱਲ ਕਰੀਏ ਪ੍ਰਾਈਵੇਟ ਹਸਪੀਟਲਾਂ ਦੀ ਵੀ ਜਿਹੜੀ ਮਦਦ ਲੈ ਕੇ ਜਿਹੜੇ ਆ ਕੈਂਪ ਹੈ ਉਹ ਲਗਾਏ ਜਾ ਰਹੇ ਹੈਗੇ ਆ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ, ਗੱਟੀ ਰਾਜੋਕੇ ਪਿੰਡ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਇੱਥੇ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਗਿਆ ਹੈਗਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਦਵਾਈਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਹੈਗੀਆਂ, ਵੱਖ-ਵੱਖ ਤਰ੍ਹਾਂ ਦੀ ਮੈਡੀਸਿਨ ਹੈਗੀਆਂ ਨੇ। ਕਈ ਵਾਰ ਜਦੋਂ ਇੱਦਾਂ ਦੇ ਹਾਲਾਤ ਬਣ ਜਾਂਦੇ ਹੈਗੇ ਆ, ਟਾਈਫਾਇਡ ਵੱਧ ਜਾਂਦਾ ਹੈ, ਮਲੇਰੀਆ ਦੀ ਬਿਮਾਰੀਆਂ ਵੱਧ ਜਾਂਦੀਆਂ ਹੈਗੀਆਂ ਨੇ, ਬੁਖਾਰ ਹੋਣਾ ਸ਼ੁਰੂ ਹੋ ਜਾਂਦਾ, ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਵਰ ਕਰਨ ਦੇ ਲਈ ਜਿਹੜਾ ਇਹ ਕੈਂਪ ਲਗਾਏ ਜਾਂਦੇ ਹੈਗੇ ਆ। ਮਾਹਿਰ ਡਾਕਟਰ ਜਿਹੜੇ ਨੇ ਉਹ ਆਉਂਦੇ ਹੈਗੇ ਆ ਔਰ ਚੈੱਕਅਪ ਜਿਹੜਾ ਉਹ ਕਰਦੇ ਹੈਗੇ ਆ। ਮੈਡੀਕਲ ਸਪੈਸ਼ਲਿਸਟ, ਬੱਚਿਆਂ ਦੇ ਮਾਹਿਰ, ਚਮੜੀ ਦੇ ਰੋਗਾਂ ਦੇ ਡਾਕਟਰ, ਜਿਹੜਾ ਇੱਥੇ ਪਹੁੰਚੇ ਹੋਏ ਆ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਡਾਕਟਰ ਜਿਹੜੇ ਇੱਥੇ ਪਹੁੰਚੇ ਹੋਏ ਆ ਔਰ ਇਸ ਕੈਂਪ ਦੇ ਵਿੱਚ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਹੈਗੇ ਨੇ, ਕਿਉਂਕਿ ਇਹ ਗੱਟੀ ਰਾਜੋਕੇ ਹੈ, ਇੱਥੋਂ ਦੇ ਕਰੀਬ ਤੇਰਾਂ ਤੋਂ ਚੌਦਾਂ ਪਿੰਡ ਹੈਗੇ ਨੇ ਜਿਹੜੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਸੀਗੇ। ਇਹਨਾਂ ਪਿੰਡਾਂ ਦੇ ਵਿੱਚ ਪਾਣੀ ਕਾਫੀ ਭਰਿਆ ਹੋਇਆ ਸੀਗਾ, ਤਾਂ ਹਲੇ ਵੀ ਕਈ ਥਾਵਾਂ ਦੇ ਉੱਪਰ ਪਾਣੀ ਹੈਗਾ ਜਿੱਥੋਂ ਨਹੀਂ ਨਿਕਲ ਰਿਹਾ ਹੈਗਾ, ਤਾਂ ਉੱਥੇ ਮੱਛਰ ਜਿਹੜੇ ਆ ਉਹ ਨਜ਼ਰ ਆ ਰਹੇ ਹੈਗੇ ਆ, ਮੱਛੀਆਂ ਮਰੀਆਂ ਹੋਈਆਂ ਨਜ਼ਰ ਆ ਰਹੀਆਂ ਹੈਗੀਆਂ, ਜਿਹਦੇ ਕਰਕੇ ਬਦਬੂ ਫੈਲ ਰਹੀ ਹੈਗੀ ਆ ਔਰ ਬਿਮਾਰੀਆਂ ਫੈਲਣ ਦਾ ਖਦਸ਼ਾ ਜਿਹੜਾ ਉਹ ਜ਼ਿਆਦਾ ਵੱਧ ਜਾਂਦਾ ਹੈਗਾ। ਤਾਂ ਇਸੇ ਕਰਕੇ ਸਿਹਤ ਵਿਭਾਗ ਦੇ ਵੱਲੋਂ ਜਿਹੜੀ ਹੈ ਮੈਡੀਕਲ ਕੈਂਪ ਹੈ ਉਹ ਲਗਾਏ ਜਾ ਰਹੇ ਹੈਗੇ ਆ। ਤਾਂ ਪੰਜਾਬ ਦੇ ਸਿਹਤ ਮੰਤਰੀ ਅੱਜ ਫਿਰੋਜ਼ਪੁਰ ਦੇ ਵਿੱਚ ਵੀ ਪਹੁੰਚੇ ਹੋਏ ਆ, ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਕਰ ਰਹੇ ਹੈਗੇ ਆ ਔਰ ਜਾਇਜ਼ਾ ਲੈ ਰਹੇ ਹੈਗੇ ਆ ਕੀ ਸਥਿਤੀ ਹੈਗੀ ਹੈ, ਕਿੱਦਾਂ ਜਿਹੜਾ ਕਿੱਥੇ ਕਿੱਥੇ ਮੈਡੀਕਲ ਕੈਂਪ ਲਗਾਏ ਜਾ ਰਹੇ ਹੈਗੇ, ਸਾਰੀ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਉਹ ਅੱਜ ਪਹੁੰਚੇ ਹੋਏ ਆ ਔਰ ਇੱਥੇ ਲੋਕ ਵੀ ਜਿਹੜਾ ਪਿੰਡ ਵਾਸੀ ਪਹੁੰਚੇ ਹੋਏ ਆ ਔਰ ਦਵਾਈਆਂ ਲੈਂਦੇ ਹੋਏ ਨਜ਼ਰ ਆ ਰਹੇ ਹੈਗੇ ਆ।
ਕੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪਾਣੀ ਦਾ ਲੈਵਲ ਘਟਿਆ, ਹੁਣ ਪਿੰਡਾਂ 'ਚੋਂ ਪਾਣੀ ਨਿਕਲ ਗਿਆ ਹੈਗਾ। ਜਿਹੜਾ ਰੈਸਕਿਊ ਦੀ ਜਿਹੜੀ ਫੇਸ ਸੀ ਉਹ ਓਵਰ ਹੈ, ਰਿਲੀਫ ਮੈਯਰਸ ਚੱਲ ਰਹੀਆਂ ਹੈਗੀਆਂ। ਹੁਣ ਸਾਡਾ ਮੇਨ ਜਿਹੜਾ ਚੈਲੰਜਸ ਹੈ, ਇੱਕ ਤਾਂ ਰੀਹੈਬਿਲਿਟੇਸ਼ਨ ਹੈ ਜੀ, ਜਿਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਹੈਗਾ। ਜਿਸ ਤਰ੍ਹਾਂ ਸਾਡੇ ਨਾਲ ਬੀ ਐਸ ਐਫ ਤੋਂ ਆ, ਸਾਡੇ ਸਿਵਲ ਸਰਜਨ ਹੈ, ਐਮ ਐਲ ਏ ਸਾਹਿਬ ਹੈ ਔਰ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਹੈ। ਤੁਸੀਂ ਦੇਖ ਲਓ ਵੀ ਇਹ ਜਿਹੜਾ ਪਿੰਡ ਹੈ ਇਹ ਫਿਰੋਜ਼ਪੁਰ ਤੋਂ ਨੌ ਦਸ ਕਿਲੋਮੀਟਰ ਹੈ, ਪਰ ਬਾਰਡਰ ਦਾ ਇੱਥੋਂ ਡੇਢ ਕਿਲੋਮੀਟਰ ਹੈ। ਸਾਰਾ ਟਾਈਮ ਵੀ ਪਾਕਿਸਤਾਨ ਦਾ ਹੀ ਆ ਰਿਹਾ ਇੱਥੇ। ਮੈਂ ਆਪਣਾ ਦੇਖ ਰਿਹਾ ਸੀ ਵੀ ਟਾਈਮ ਤਾਂ ਇਹ ਆਪਣਾ ਤਾਂ ਟਾਈਮ ਸਹੀ ਨਹੀਂ ਹੈ, ਤੇ ਇਹ ਬਿਲਕੁਲ ਬਾਰਡਰ ਦੇ ਨੇੜੇ ਆ, ਬਟ ਇੱਥੇ ਤੱਕ ਜਿਹੜਾ ਹੈਗਾ ਤੁਸੀਂ ਦੇਖ ਲਓ ਵੀ ਤਿੰਨ ਸੌ ਦੇ ਕਰੀਬ ਜਿਹੜੇ ਮਰੀਜ਼ ਆ ਉਹ ਦਵਾਈ ਲੈ ਚੁੱਕੇ ਆ ਔਰ ਰੂਟੀਨ ਬਿਮਾਰੀਆਂ ਹੈਗੀਆਂ ਸਾਰੀਆਂ। ਤੇ ਇਹਦੇ ਨਾਲ ਨਾਲ ਲੋਕਾਂ ਨੂੰ ਪੀਣ ਵਾਲਾ ਪਾਣੀ ਵੀ ਦਿੱਤਾ ਜਾ ਰਿਹਾ। ਔਰ ਇਹਨਾਂ ਦੇ ਵਾਸਤੇ ਹੁਣ ਜਿਹੜਾ ਨੈਕਸਟ ਚੈਲੰਜ ਹੈ ਵੀ ਜਿਹੜੀਆਂ ਸਾਡੀਆਂ ਗੰਦੇ ਪਾਣੀ ਨਾਲ ਹੋਣ ਵਾਲੀਆਂ ਔਰ ਮੱਖੀਆਂ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਦੀ ਰੋਕਥਾਮ ਲਈ ਜਿਹੜਾ ਉਹ ਮੇਰਾ ਪਰਪਸ ਹੈ ਇੱਥੇ ਆਉਣ ਦਾ ਅੱਜ, ਉਹ ਸਾਰੇ ਰਿਲੀਫ ਆਪਰੇਸ਼ਨਸ ਨੂੰ ਕੋਆਰਡੀਨੇਟ ਕਰਨਾ। ਬਹੁਤ ਸਾਰੀਆਂ ਐਨ ਜੀ ਓਜ਼ ਵੀ ਕਰ ਰਹੀਆਂ, ਜਿਸ ਤਰ੍ਹਾਂ ਤੁਹਾਡੇ ਯੂਨਾਈਟਿਡ ਸਿੱਖਸ ਵਾਲੇ ਆ, ਸਰਬੱਤ ਦਾ ਭਲਾ, ਹੋਰ ਜਿੰਨੇ ਵੀ ਆਪਣੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਬਹੁਤ ਅੱਛਾ ਕੰਮ ਕਰ ਰਹੀ ਆ, ਨਰਸਿੰਗ ਕਾਲਜਸ ਵਾਲੇ, ਹੋਰ ਸਾਡੀ ਜਿਹੜੀ ਉਹਨਾਂ ਨੇ ਸਾਨੂੰ ਐਂਬੂਲੈਂਸਸ ਦਿੱਤੀਆਂ ਹੋਈਆਂ। ਸੋ ਹੁਣ ਜਿਹੜਾ ਮੇਨ ਕੰਮ ਹੈ, ਅਸੀਂ ਕੋਆਰਡੀਨੇਟਡ ਐਫਰਟ ਦੇ ਨਾਲ ਮੈਡੀਕਲ ਰਿਲੀਫ ਅਸੀਂ ਸਪੈਸ਼ਲ ਕੈਂਪੇਨ ਚਲਾਈ ਸੀ, ਜਿਹਦੇ 'ਚ ਅਸੀਂ ਇੱਕ ਲੱਖ ਬਤਾਲੀ ਹਜ਼ਾਰ ਲੋਕਾਂ ਨੂੰ ਜਿਹੜੇ ਇਹ ਸਾਡੇ ਤੇਈ ਸੌ ਦੇ ਕਰੀਬ ਪਿੰਡ ਸੀ, ਇਹਨਾਂ ਦੇ ਵਿੱਚ ਅਸੀਂ ਰੀਚ ਆਊਟ ਕੀਤਾ। ਆਸ਼ਾ ਵਰਕਰਸ ਨੇ ਬਹੁਤ ਅੱਛਾ ਕੰਮ ਕਰਦੇ ਹੋਏ ਇਕੱਲੇ ਇਕੱਲੇ ਘਰ ਜਾ ਕੇ ਫੀਵਰ ਦਾ ਸਰਵੇ, ਗੈਸਟ੍ਰੋਐਂਟਰਾਈਟਸ ਦਾ ਸਰਵੇ ਔਰ ਇਹਦੇ ਨਾਲ ਨਾਲ ਕਲੋਰੀਨ ਦੀਆਂ ਗੋਲੀਆਂ ਦੇਣਾ, ਓ ਆਰ ਐਸ ਦੇ ਪੈਕਟ ਦੇਣਾ, ਲੋਕਾਂ ਨੂੰ ਜਾਣਕਾਰੀ ਦੇਣਾ ਵੀ ਜੇ ਤੁਸੀਂ ਘਰ ਜਦੋਂ ਆਉਂਦੇ ਹੋ ਕੰਮ ਕਾਰ ਨਿਬੇੜ ਕੇ ਆਪਣਾ, ਤਾਂ ਹੱਥ ਮੂੰਹ ਧੋ ਕੇ ਚੰਗੀ ਤਰ੍ਹਾਂ ਪੈਰ ਹੱਥ ਸੁਕਾ ਲਓ ਉਹਨਾਂ ਨੂੰ, ਔਰ ਜੇ ਹੋ ਸਕੇ ਤਾਂ ਸਰ੍ਹੋਂ ਦਾ ਤੇਲ ਲਗਾ ਲਓ ਰਾਤ ਨੂੰ ਸੌਣ ਲੱਗੇ, ਤਾਂ ਕਿ ਸਕਿਨ ਡਿਜ਼ੀਜ਼ਸ ਨਾ ਹੋਣ। ਜ਼ਿਆਦਾ ਪ੍ਰੋਬਲਮ ਇਹ ਆ ਰਹੀ ਹੈ ਜੀ, ਸਕਿਨ ਦੀਆਂ ਇਨਫੈਕਸ਼ਨਸ ਆ ਰਹੀਆਂ, ਅਲਰਜੀਜ਼ ਆ ਰਹੀਆਂ ਔਰ ਇਹਦੇ ਨਾਲ ਨਾਲ ਆਈ ਦੀਆਂ ਇਨਫੈਕਸ਼ਨਸ ਆ, ਫੀਵਰ ਦੇ ਕੇਸਸ ਆ ਰਹੇ ਆ ਔਰ ਡਾਇਰੀਆ ਦੇ ਕੇਸਸ ਆ ਰਹੇ ਆ, ਬਟ ਕੋਈ ਕਲਸਟਰ ਦੇ ਵਿੱਚ ਨਹੀਂ ਆਇਆ, ਸਿੰਗਲ ਇੱਕ ਦੋ ਇੱਕ ਦੋ। ਉਹ ਉਹਦੇ ਵਾਸਤੇ ਲੋਕਾਂ ਨੂੰ ਜਾਣਕਾਰੀ ਵੀ ਦੇ ਰਹੇ ਆ, ਕਲੋਰੀਨ ਦੀਆਂ ਗੋਲੀਆਂ ਦੇ ਰਹੇ ਆ, ਜਿਹੜੇ ਹੈਗੇ ਪੇਸ਼ੈਂਟ ਉਹਨਾਂ ਦਾ ਇਲਾਜ ਕਰ ਰਹੇ ਆ।
ਸਾਡੇ ਕੋਲ ਜਿਹੜੇ ਬੈਕਅਪ ਹਸਪੀਟਲ ਦੇ ਵਿੱਚ ਹੈਗਾ, ਚਾਹੇ ਤੁਹਾਡੇ ਫਿਰੋਜ਼ਪੁਰ ਦਾ ਹਸਪਤਾਲ ਹੋਵੇ, ਜੀਰੇ ਦਾ ਹਸਪਤਾਲ ਹੋਵੇ, ਜਿੰਨੇ ਵੀ ਸਾਡੇ ਹਸਪਤਾਲ ਹੈਗੇ ਉੱਥੇ ਚੌਵੀ ਘੰਟੇ ਦੀਆਂ ਸਰਵਿਸਿਜ਼। ਨਵੇਂ ਡਾਕਟਰ ਭੇਜੇ ਆ ਜੀ। ਸਾਢੇ ਸਵਾ ਸੱਤ ਸੌ ਨੂੰ ਜਿਹੜਾ ਸੀਗਾ ਲੈਟਰ ਮਿਲੇ ਮਿਲਣੇ ਸੀ, ਅਸੀਂ ਕਿਹਾ ਪਹਿਲਾਂ ਜਾ ਕੇ ਫਲੱਡ ਉਹਨਾਂ ਚੋਂ ਰਿਲੀਫ ਦੇ ਵਿੱਚ ਜਾ ਕੇ ਕੰਮ ਕਰੋ। ਚਾਰ ਸੌ ਬਹੱਤਰ ਨੇ ਜੁਆਇਨ ਕਰ ਲਿਆ, ਤੁਹਾਡੇ ਵੀ ਉੱਨੀ ਡਾਕਟਰਾਂ ਨੇ ਜੁਆਇਨ ਕਰ ਲਿਆ। ਸੋ ਹਰ ਜ਼ਿਲ੍ਹੇ ਦੇ ਵਿੱਚ ਉੱਨੀ, ਕਿਤੇ ਵੀਹ, ਕਿਤੇ ਚਾਲੀ ਡਾਕਟਰਾਂ ਨੇ ਜੁਆਇਨ ਕਰ ਲਿਆ ਹੈਗਾ। ਨਵੇਂ ਡਾਕਟਰ ਵੀ ਆ ਗਏ ਆ ਤੇ ਕੁੱਲ ਮਿਲਾ ਕੇ ਜਿਹੜੀਆਂ ਸਿਹਤ ਸਹੂਲਤਾਂ ਜਿਹੜੀਆਂ ਹੈਗੀਆਂ ਉਹ ਚੱਲ ਰਹੀਆਂ। ਹੁਣ ਰੀਹੈਬਿਲਿਟੇਸ਼ਨ ਦੀ ਫੇਜ਼ ਹੈ। ਇਹਦੇ ਨਾਲ ਨਾਲ ਇੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਹੈਗਾ, ਉਹ ਹੈਗਾ ਕਿ ਮੈਂਟਲ ਹੈਲਥ ਨਾਲ ਰਿਲੇਟਡ ਹੈ, ਕਿ ਜਿਹੜੇ ਬੰਦੇ ਦਾ ਮੰਨ ਲਓ ਫਸਲ ਤਾਂ ਗਈ, ਨਾਲ ਖੇਤ ਵੀ ਨਹੀਂ ਲੱਭਦਾ, ਘਰ ਜਾਂਦਾ ਤੇ ਘਰ ਜਾਂ ਗਿਰਿਆ ਹੋਇਆ ਜਾਂ ਗਿਰਨ ਵਾਲਾ ਜਾਂ ਸਮਾਨ ਖਰਾਬ ਹੋ ਚੁੱਕਿਆ, ਉਹਦਾ ਡੰਗਰ ਵੱਛਾ ਜਾਂ ਤਾਂ ਰੁੜ ਗਿਆ ਜਾਂ ਬਿਮਾਰ ਹੈ, ਔਰ ਉਹਨੂੰ ਲੱਗਦਾ ਵੀ ਮੇਰੇ ਤਾਂ ਹੁਣ ਮੈਂ ਇੱਥੋਂ ਕੁਝ ਵੀ ਨਹੀਂ ਕਰ ਸਕਦਾ, ਮੈਂ ਕਰੂੰਗਾ ਕੀ, ਕਿੱਧਰ ਨੂੰ ਜਾਊਂਗਾ? ਤੇ ਉਹ ਕਈ ਵਾਰੀ ਕੋਈ ਡੈਸਪਰੇਟ ਹੋ ਗਏ। ਇੱਕ ਦੋ ਬੰਦਿਆਂ ਨੇ ਇਸ ਤਰ੍ਹਾਂ ਦਾ ਫੈਸਲਾ ਕੀਤਾ ਅਨਫੋਰਚੂਨੇਟਲੀ। ਉਹਨਾਂ ਨੂੰ ਬੇਨਤੀ ਆ ਕਿ ਤੁਹਾਡੇ ਨਾਲ ਖੜ੍ਹੇ ਆ। ਮੁੱਖ ਮੰਤਰੀ ਸਾਹਿਬ ਤੁਹਾਡੀ ਸੇਵਾ ਕਰਦੇ ਕਰਦੇ ਬਿਮਾਰ ਹੋ ਕੇ ਹਸਪਤਾਲ ਗਏ ਸੀ, ਜਿੱਦਣ ਵਾਪਸ ਆਏ ਉਦੋਂ ਤੋਂ ਫਿਰ ਲੱਗੇ ਹੋਏ ਆ। ਔਰ ਸਾਰੇ ਮਿਨਿਸਟਰ, ਐਮ ਐਲ ਏ, ਸਾਰੇ ਅਫਸਰ ਸਾਹਿਬਾਨ ਇਸ ਵਾਰੀ ਜਿਹੜਾ ਹੈਗਾ ਫਲੱਡ ਰਿਲੀਫ ਚੌਵੀ ਘੰਟੇ, ਔਰ ਜਿਹੜੇ ਸਾਡੇ ਸਿਕਿਉਰਿਟੀ ਫੋਰਸਸ ਹੈ, ਇਹਨਾਂ ਨੇ ਰੈਸਕਿਊ ਦੇ ਵਿੱਚ ਬੀ ਐਸ ਐਫ ਵਾਲਿਆਂ ਨੇ, ਮਿਲਟਰੀ ਵਾਲਿਆਂ ਨੇ, ਜਿਹੜੇ ਤੁਹਾਡੇ ਐਨ ਡੀ ਆਰ ਐਫ ਵਾਲੇ, ਐਸ ਡੀ ਆਰ ਐਫ ਵਾਲੇ, ਉਹਨਾਂ ਨੇ ਆਪਣੀ ਜਾਨ ਖਤਰੇ 'ਚ ਪਾ ਕੇ ਉਹਨਾਂ ਨੇ ਲੋਕਾਂ ਨੂੰ ਰੈਸਕਿਊ ਵੀ ਕੀਤਾ। ਸੋ ਤੁਹਾਡੇ ਭਰਾ ਆ ਸਾਰੇ ਜਿੰਨੇ ਪੰਜਾਬੀ, ਚਾਹੇ ਉਹ ਜਿੱਥੇ ਵੀ ਰਹਿੰਦੇ ਦੁਨੀਆ ਦੇ ਵਿੱਚ, ਔਰ ਈਵਨ ਬਹੁਤ ਸਾਰੇ ਦੇਸ਼ ਵਾਸੀ ਵੀ ਜਿਹੜੇ ਹੈਗੇ ਆ, ਖਾਸ ਕਰਕੇ ਜਿਹੜੀ ਨਾਨਕ ਨਾਮ ਲੇਵਾ ਸੰਗਤ ਹੈ, ਪੰਜਾਬੀ ਤਿੰਨ ਕਰੋੜ ਹੋਣਗੇ, ਸਿੱਖ ਜਿਹੜੇ ਹੈਗੇ ਆ ਤੇ ਜਿਹੜੇ ਤੁਹਾਡੇ ਆਪਣੇ ਨਾਨਕ ਨੇ ਉਹ ਤਾਂ ਵੀਹ ਵੀਹ ਕਰੋੜ ਦੇ ਕਰੀਬ ਹੈ ਜੀ ਨਾਨਕ ਨਾਮ ਲੇਵਾ ਸੰਗਤ। ਉਹ ਸਾਰੇ ਤੁਹਾਡੇ ਨਾਲ ਖੜ੍ਹੇ ਆ ਔਰ ਅਸੀਂ ਇਕੱਲੇ ਇਕੱਲੇ ਬੰਦੇ ਦਾ ਖੇਤ ਵੀ ਲੱਭਾਂਗੇ, ਸਾਫ਼ ਕਰਾਂਗੇ, ਸਿਲਟ ਚੱਕਾਂਗੇ ਫਸਲ ਬੀਜਣ ਤੱਕ। ਤੁਹਾਡਾ ਘਰ ਜੇ ਬਣਾਉਣ ਵਾਲਾ ਤਾਂ ਬਣਾ ਕੇ, ਜੇ ਰਿਪੇਅਰ ਕਰਨਾ ਰਿਪੇਅਰ ਕਰਕੇ, ਘਰ ਦਾ ਸਾਜੋ ਸਮਾਨ, ਰਾਸ਼ਨ ਪਾਣੀ ਛੇ ਮਹੀਨੇ ਤੱਕ ਤੁਹਾਨੂੰ ਸਪੋਰਟ ਕਰਾਂਗੇ। ਤੁਹਾਡੀ ਫਸਲ ਬਚਾ ਕੇ ਤੁਹਾਨੂੰ ਦੁਬਾਰਾ ਪੈਰਾਂ ਸਿਰ ਖੜ੍ਹੇ ਕਰਨ ਲਈ ਪੰਜਾਬ ਸਰਕਾਰ ਬਚਨ।
ਸਰ, ਪਿੰਡਾਂ ਦੇ ਵਿੱਚ ਨਾ ਜੀ ਪਾਣੀ ਜਿਹੜਾ ਜ਼ਮੀਨੀ ਪਾਣੀ ਹੈ, ਨਲਕਿਆਂ ਦੇ ਵਿੱਚੋਂ ਜਾਂ ਮੋਟਰਾਂ ਦੇ ਵਿੱਚੋਂ, ਉਹ ਸਾਰਾ ਜਿਹੜਾ ਪਾਣੀ ਗੰਦਾ ਆਉਣ ਲੱਗ ਪਿਆ। ਉਹ ਪੀਣ ਵਾਸਤੇ ਵੀ ਉਹਨਾਂ ਕੋਲ ਪਾਣੀ ਪਿੰਡਾਂ ਦੇ ਵਿੱਚ ਹੁਣ ਇਸ ਚੀਜ਼ ਦੀ ਪ੍ਰੋਬਲਮ ਆ ਰਹੀ, ਤਾਂ ਗਰਾਊਂਡ ਵਾਟਰ ਨੂੰ ਕਿਸ ਤਰੀਕੇ ਨਾਲ ਦੁਬਾਰਾ ਤੋਂ ਸਹੀ ਕੀਤਾ ਜਾਏ?
ਹਾਂ, ਇਹ ਬੜਾ ਤੁਹਾਡਾ ਵਾਜਬ ਕੰਸਰਨ ਹੈ ਜੀ, ਸਾਡੇ ਵਾਸਤੇ ਸਭ ਤੋਂ ਜਿਹੜਾ ਵਿਸ਼ਾ ਹੈਗਾ। ਅਸੀਂ ਇਹਦੀ ਜਿਹੜੀ ਟੈਸਟਿੰਗ ਕਰ ਰਹੇ ਹਾਂ ਵੀ ਜੇ ਇੱਕ ਤਾਂ ਸੋਰਸ ਹੈ, ਸਾਰੇ ਸੋਰਸ ਖਰਾਬ ਨਹੀਂ ਹੋਣਗੇ। ਜਿੱਥੇ ਕਿਤੇ ਬੋਰ ਡੁੱਬਿਆ ਹੋਇਆ, ਉਹਦੇ 'ਚ ਕੋਈ ਲੀਕ ਹੋ ਕੇ ਪਾਣੀ ਪੈ ਗਿਆ, ਕਿਉਂਕਿ ਪਾਣੀ ਜਿਹੜਾ ਹੈਗਾ ਚਾਹੇ ਸਾਨੂੰ ਨਵਾਂ ਬੋਰ ਕਰਨਾ ਪਵੇ, ਜਿੰਨੀ ਦੇਰ ਨਹੀਂ ਹੋਏਗਾ ਅਸੀਂ ਆਲਟਰਨੇਟ ਸੋਰਸ ਤੋਂ ਵਾਟਰ ਦੇਵਾਂਗੇ, ਸਪਲਾਈ ਕਰਾਂਗੇ, ਚਾਹੇ ਟੈਂਕਰ ਨਾਲ ਕਰੀਏ। ਔਰ ਉਹਨਾਂ ਨੂੰ ਜਿਹੜਾ ਹੈਗਾ ਚਾਹੇ ਆਰ ਓ ਸਿਸਟਮ ਲਗਾਉਣਾ, ਉਹਦਾ ਕੀ ਹੱਲ ਹੈ, ਸੋਰਸ ਤੋਂ ਟੈਸਟ ਕਰ ਰਹੇ ਹਾਂ। ਜਿਹੜੇ ਜਿਹੜੇ ਸੋਰਸ ਦੇ ਨਾਲ ਘਰ ਹੈ ਉੱਥੋਂ, ਫਿਰ ਵਿੱਚ ਵਿਚਾਲੇ ਜੇ, ਫਿਰ ਜਿਹੜੇ ਬਿਲਕੁਲ ਟੇਲ ਐਂਡ ਤੇ ਘਰ ਹੈ, ਲਾਸਟ ਘਰ ਹੈ, ਤਿੰਨ ਤਿੰਨ ਚਾਰ ਚਾਰ ਜਗ੍ਹਾ ਤੋਂ ਸੈਂਪਲ ਲੈ ਕੇ ਪੀਣ ਵਾਲੇ ਪਾਣੀ ਦੀ ਟੈਸਟਿੰਗ ਕਰ ਰਹੇ ਹਾਂ। ਤੇ ਪੀਣ ਵਾਲਾ ਪਾਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਸਭ ਤੋਂ ਜਿਹੜਾ ਮਤਲਬ, ਕਿਉਂਕਿ ਇਹ ਤਾਂ ਇਸ ਤੋਂ ਬਗੈਰ ਤਾਂ ਮਤਲਬ ਘੜੀ ਨਹੀਂ ਲੰਘਦੀ ਬਿਨਾਂ ਪਾਣੀ ਤੇ ਤਾਂ। ਇਹ ਬੰਦਿਆਂ ਵਾਸਤੇ ਵੀ, ਮਵੇਸ਼ੀਆਂ ਵਾਸਤੇ ਵੀ, ਪੰਛੀਆਂ ਵਾਸਤੇ ਵੀ, ਸਾਰਿਆਂ ਵਾਸਤੇ। ਸੋ ਇਹਦੇ ਉੱਤੇ ਵਾਰ ਫੁਟਿੰਗ ਤੇ ਕੰਮ ਚੱਲਦਾ ਪਿਆ ਜੀ। ਇਹਦੇ ਚ water supply, sanitation, urban local body, ਸਿਹਤ ਮਹਿਕਮਾ, ਅ, ਜ਼ਿਲ੍ਹਾ ਪ੍ਰਸ਼ਾਸਨ ਸਾਰੇ ਮਿਲ ਕੇ ਇਹਦੇ ਤੇ ਵਾਰ ਫੁਟਿੰਗ ਤੇ ਕੰਮ ਕਰ ਰਹੇ ਆ। ਅੱਜ ਅਸੀਂ ਬੋਤਲਾਂ ਨਾਲ ਪਾਣੀ ਦੇ ਰਹੇ ਹਾਂ, ਜੇ ਕਿਤੇ ਲੋੜ ਪਈ ਹੈ ਤਾਂ ਉੱਥੇ ਟੈਂਕਰ ਨਾਲ ਵੀ ਦੇ ਰਹੇ ਹਾਂ। ਔਰ ਵੀ are making ਸ਼ੋਰ, ਜਿਵੇਂ ਕਈ ਜਗ੍ਹਾ ਤੇ ਡਿਪਟੀ ਕਮਿਸ਼ਨਰ ਨੇ ਜਿੱਥੇ ਲੋੜ ਸੀ ਉਹਨਾਂ ਨੇ ਵੱਡੇ ਵੱਡੇ ਜਿਹੜੇ ਹੈਗੇ ਆ ਆਰ ਓ ਸਿਸਟਮ ਵੀ ਲਵਾਤੇ ਆ। ਪਾ- ਪੀਣ ਵਾਲਾ ਪਾਣੀ ਜਿਹੜਾ, ਪੀਣ ਲਈ ਕਿੰਨਾ ਕੁ ਪਾਣੀ ਚਾਹੀਦਾ ਹੁੰਦਾ? ਇੱਕ ਵੱਡੀ ਬਾਲਟੀ ਭਰ ਕੇ ਲੈ ਜਾਓ, ਉਹਦੇ ਨਾਲ ਦਿਨ ਲੰਘ ਜਾਂਦਾ। ਬਾਕੀ ਕੱਪੜੇ ਧੋਣ ਦਾ, ਹੋਰ ਦੂਜੇ ਕੰਮਾਂ ਦਾ ਨਹਾਉਣ ਨਾਲ ਫਰਕ ਨਹੀਂ ਪੈਂਦਾ, ਉਹਦੇ ਨਾਲ ਬੰਦਾ ਬਿਮਾਰ ਨਹੀਂ ਹੁੰਦਾ। ਲੇਕਿਨ ਜਿਹੜਾ ਪਾਣੀ ਪੀਣਾ ਹੈਗਾ, ਉਹ ਤੁਸੀਂ ਪਾਣੀ ਸੋਰਸ ਤੋਂ ਲੈ ਸਕਦੇ ਹੋ। ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਕੁਛ ਆਉਂਦੀ ਹੈ, ਕਲੋਰੀਨ ਦੀ ਗੋਲੀ ਪਾ ਲਓ। ਜੇ ਲੱਗਦਾ ਕਿ ਉਹਦੇ ਚੋਂ ਬਦਬੂ ਆ ਰਹੀ ਹੈ, ਪੀਣ ਵਾਲਾ ਨਹੀਂ ਹੈ, ਗੋਲੀ ਪਾ ਕੇ ਵੀ ਪੀਣ ਵਾਲਾ ਨਹੀਂ ਹੈ, ਤਾਂ ਸਾਨੂੰ ਦੱਸੋ, ਅਸੀਂ ਸਪਲਾਈ ਕਰਾਂਗੇ।